ਗੁਰੂ ਨਾਨਕ ਸਾਹਿਬ ਨਹੀਂ ਗਏ ਸੀ ਮੁਕਤੀ ਲੈ ਕੇ, ਬਜ਼ੁਰਗ ਦੇ ਕੋਲ ਚਲੇ ਗਏ। ਕਹਿੰਦੇ ਤੈਨੂੰ ਮੁਕਤ ਕਰ ਦਈਏ। ਕਹਿੰਦਾ ਲੈ ਹੱਦ ਕਰਦਾ ਤੇਰੀ, ਮੈਨੂੰ ਲੋੜ ਨਹੀਂ ਤੇਰੀ ਮੁਕਤੀ ਦੀ। ਗੁਰੂ ਨਾਨਕ ਸਾਹਿਬ ਕਹਿੰਦੇ ਮਰਜ਼ੀ ਹੈ ਤੇਰੀ, ਹੁਣ ਤੇ ਮੁਕਤੀ ਤੇਰੇ ਘਰ ਚੱਲ ਕੇ ਆਈ ਹੈ। ਕਹਿੰਦਾ ਜੇ ਮੈਂ ਮੁਕਤੀ ਲੈ ਲਈ ਫਿਰ ਮੇਰੇ ਧੰਦੇ ਕੌਣ ਕਰੇਗਾ, ਕੰਮ ਕੌਣ ਕਰੇਗਾ? ਆ ਮੇਰੀ ਨਲਾਇਕ ਔਲਾਦ ਨੇ ਸਾਰਾ ਕੁਝ ਉਜਾੜ ਦੇਣਾ। ਗੁਰੂ ਨਾਨਕ ਸਾਹਿਬ ਕਹਿੰਦੇ ਤੇਰੀ ਮੌਜ ਹੈ। ਬਲਦ ਦੀ ਜੂਨੀ ਪਿਆ, ਪੁੱਛਿਆ ਵੀ ਤੁਹਾਡੇ ਇੱਥੇ ਬਜ਼ੁਰਗ ਬੈਠਾ ਹੁੰਦਾ ਸੀ ਇੱਕ ਪੱਕੇ ਜਿਹੇ ਰੰਗ ਨਾਲ। ਕਹਿੰਦੇ ਜੀ ਉਹ ਤੇ ਚੜ੍ਹਾਈ ਕਰ ਗਿਆ। ਕਹਿੰਦੇ ਚੜ੍ਹਾਈ ਤੇ ਕਰ ਗਿਆ ਪਰ ਸੁਰਤ ਹਜੇ ਬੋਲੋ ਘਰ 'ਚ ਹੀ ਹੈ। ਖੇਤ ਗਏ ਗੁਰੂ ਨਾਨਕ ਸਾਹਿਬ ਕਹਿੰਦੇ ਬੋਲ ਤੈਨੂੰ ਮੁਕਤ ਕਰ ਦਈਏ। ਕਹਿੰਦਾ ਲੈ ਜਾ ਮੁਕਤੀ ਆਪਦੀ, ਮੈਨੂੰ ਲੋੜ ਨਹੀਂ। ਜੇ ਮੈਂ ਕੰਮ ਨਾ ਕੀਤਾ, ਮੈਂ ਹਲ ਨਾ ਜੁੜਿਆ ਤੇ ਇਹ ਖੇਤੀ ਕਿਵੇਂ ਕਰਨਗੇ? ਗੁਰੂ ਨਾਨਕ ਸਾਹਿਬ ਕਹਿੰਦੇ ਤੇਰੀ ਮਰਜ਼ੀ ਹੈ। ਸੱਪ ਦੀ ਜੂਨੀ ਚਲਿਆ ਗਿਆ ਗੁਰਮੁਖੋ। ਹੁਣ ਘਰ ਵਾਲਿਆਂ ਨੂੰ ਕਿਹੜਾ ਪਤਾ ਸੀਗਾ, ਕਿਉਂਕਿ ਮੋਹ ਆ ਨਾ। ਤੇ ਘਰ ਵਾਲਿਆਂ ਨੇ ਸੋਟਾ ਚੁੱਕਿਆ ਤੇ ਬਾਪੂ ਦਾ ਢੂਹਾਂ ਕੁੱਟ ਦਿੱਤਾ। ਹੁਣ ਬਾਪੂ ਕੀ ਪਤਾ ਵੀ ਸਾਡਾ ਬਾਪੂ ਹੈ। ਆਖਰਕਾਰ ਗੰਦਗੀ ਦਾ ਕੀੜਾ ਬਣ ਕੇ ਨਾਲੀ 'ਚ ਗਿਰ ਜਾਂਦਾ ਗੁਰਮੁਖੋ। ਫਿਰ ਤਰਲੇ ਲੈਂਦਾ ਹੈ, ਹੱਥ ਜੋੜਦਾ ਹੈ। ਗੁਰੂ ਨਾਨਕ ਸਾਹਿਬ ਕਹਿੰਦੇ ਬੋਲ ਹੁਣ ਮੁਕਤ ਕਰ ਦਈਏ। ਕਹਿੰਦਾ ਸਤਿਗੁਰੂ ਹੁਣ ਮੁਕਤ ਕਰ ਦਈਏ, ਮੈਂ ਬਹੁਤ ਔਖਾ ਹੈ। ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਉਦੋਂ ਤੇਰੀਆਂ ਮਿੰਨਤਾਂ ਮੈਂ ਕਰਦਾ ਸੀ, ਹੁਣ ਤੈਨੂੰ ਕਰਨੀਆਂ ਪੈਣਗੀਆਂ। ਉਦੋਂ ਤੇਰੇ ਘਰ 'ਚ ਗੰਗਾ ਆਈ ਸੀ, ਤੇਰੇ ਮਾੜੇ ਭਾਗ ਤੈਥੋਂ ਚੁੰਬਾ ਨਹੀਂ ਲੱਗਿਆ, ਤੂੰ ਮੁਕਤੀ ਨਹੀਂ ਮੰਗ ਸਕਿਆ। ਹੁਣ ਤੇ ਤੈਨੂੰ ਇਹ ਜੂਨੀ ਜਿਹੜੀ ਭੁਗਤਣੀ ਪੈਣੀ ਹੈ। ਕੱਲੀ ਗੱਲ ਇੱਥੇ ਬਜ਼ੁਰਗ ਦੀ ਨਹੀਂ ਪਿਆਰਿਓ, ਤੁਹਾਡੀ ਵੀ ਹੈ ਔਰ ਮੇਰੀ ਵੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਗਿਆਨ ਚਹੁ ਵਰਨਾਂ ਦੇ ਲੋਕਾਂ ਦੇ ਲਈ ਬੋਲੋ ਸਾਂਝਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਇਸ ਪੌੜੀ ਤੇ ਜੋ ਨਰ ਚੂਕੈ ਸੋ ਆਏ ਜਾਏ ਦੁਖ ਪਾਇੰਦਾ। ਜਿਹੜਾ ਇਸ ਜਨਮ ਦੇ ਵਿੱਚ ਖੁੰਝ ਗਿਆ, ਰੱਬ ਦੇ ਮਿਲਾਪ ਤੋਂ, ਮੁਕਤੀ ਤੋਂ ਖੁੰਝ ਗਿਆ, ਆਪਣੇ ਆਪ ਨੂੰ ਸਵਾਰਨ ਤੋਂ ਖੁੰਝ ਗਿਆ, ਤੇ ਸਤਿਗੁਰੂ ਜੀ ਕਹਿੰਦੇ ਫਿਰ ਅਗਲਾ ਜਨਮ ਜੂਨਾਂ ਜਿਹੜੀਆਂ ਤਿਆਰ ਨੇ ਫਿਰ ਭੁਗਤਦਾ ਫਿਰੀਂ। ਐਸਾ ਕੰਮ ਮੂਲੇ ਨਾ ਕੀਚੈ।